ਇਹ ਬੇਸਿਕਲੀ ਮਾਨਯੋਗ ਡਾਇਰੈਕਟਰ ਜਨਰਲ ਆਫ ਪੁਲਿਸ ਪੰਜਾਬ ਉਹਦੀ ਅ, ਜਿਹੜੀ ਡਾਇਰੈਕਸ਼ਨਸ ਦੇ ਕੰਪਲਾਈਂਸ ਹੇਠ and under the supervision of Special D G P Law and Order, Operation Seal six ਚਲਾਇਆ ਜਾ ਰਹਾ ਹੈ। ਜਿਹੜੇ ਪੰਜਾਬ ਦੇ ਦਸ ਅ, ਸਰਹੱਦੀ ਜ਼ਿਲ੍ਹੇ ਨੇ, ਆਪਣੇ ਜਿਹੜੇ ਗੁਆਂਢੀ ਸੂਬੇ ਹੈ, ਉਹਨਾਂ ਦੇ ਨਾਲ ਜਿਹੜੀ ਬਾਉਂਡਰੀ ਸ਼ੇਅਰ ਕਰ ਰਹੇ ਨੇ, ਉੱਥੇ ਇਹ Operation Seal ਛੇ ਚਲਾਇਆ ਜਾ ਰਹਾ ਹੈ। ਇਹਦੇ ਵਿੱਚ across the Punjab two hundred twenty naka points have been installed and ਇਹ ਸਵੇਰੇ ਅਸੀਂ ਅੱਠ ਵਜੇ ਸ਼ੁਰੂ ਕਰ ਲਿਆ and this will go up till two P M. ਤਾਂ as far as Pathankot is concerned, ਅਸੀਂ ਪਠਾਨਕੋਟ ਦੇ ਵਿੱਚ ਤੇਈ ਨਾਕੇ ਇੰਸਟਾਲ ਕੀਤੇ ਹੋਏ ਨੇ। ਉਹਨਾਂ ਚੋਂ ਜਿਹੜੇ ਬਾਰਾਂ ਅ, ਨਾਕੇ ਹੈਗੇ ਨੇ, ਉਹ ਪਰਮਨੈਂਟ ਹੈ ਐਂਡ ਗਿਆਰਾਂ ਅਸੀਂ ਟੈਂਪਰੇਰੀ ਤੌਰ ਤੇ ਲਾਏ ਹੈ। ਇਹਦੇ ਵਿੱਚ ਬੇਸਿਕਲੀ ਆਬਜੈਕਟਿਵ ਇਹ ਹੈ ਕਿ ਚੂੰਕਿ Model Code of Conduct is in operation, ਗੱਡੀਆਂ ਦੀ ਚੈਕਿੰਗ, ਜਿਹੜੇ ਸਸਪੀਸ਼ੀਅਸ ਬੰਦੇ ਹੈ ਉਹਨਾਂ ਦੀ ਚੈਕਿੰਗ ਉਹ ਅਸੀਂ ਕਰ ਰਹੇ ਨੇ। ਐਂਡ ਐਜ਼ ਆਫ now ਜਿਹੜੇ ਤੇਈ ਨਾਕੇ ਲੱਗੇ ਹੋਏ ਨੇ, ਉਹਦੇ ਵਿੱਚ ਕੁਝ ਰਿਕਵਰੀਜ਼ ਵੀ ਹੋਈ ਹੈ, which would be subsequently shared with the media. ਇਹਦੇ ਵਿੱਚ ਇੱਕ ਜਿਹੜੀ ਬੜੀ ਇੰਟਰਸਟਿੰਗ ਚੀਜ਼ ਹੈ ਕਿ we have already tied up with our neighbouring states ਜਾਂ ਨੇਬਰਿੰਗ ਡਿਸਟ੍ਰਿਕਟਸ, ਜਿਵੇਂ ਪਠਾਨਕੋਟ ਦੇ ਨਾਲ ਇੱਥੇ ਨੂਰਪੁਰ ਲੱਗਦਾ ਹੈ ਫਰਮ Himachal ਸਾਈਡ ਜਾਂ ਫॉर that matter Kathua ਲੱਗਦਾ ਹੈ from Jammu side. We have tied up with the local police over there. ਤਾਂ ਉੱਥੇ ਵੀ corresponding to these naka points, ਜਿਵੇਂ ਤੁਸੀਂ ਦੇਖ ਰਹੇ ਹੋ, there are mirror nakas on that side also. ਉਹਨਾਂ ਨੇ ਵੀ ਡਿਪਲੋਇਮੈਂਟ ਕੀਤੀ ਹੈ ਸੋ that ਦੋਨੋਂ ਤਰਫੋਂ ਇੱਕ ਪ੍ਰੋਪਰ ਨਾਕਾਬੰਦੀ ਹੋ ਜਾਵੇ ਐਂਡ ਜੇ ਕੋਈ ਸਸਪੀਸ਼ੀਅਸ ਬੰਦਾ ਹੈ, ਉਹ ਭੱਜ ਨਾ ਪਾਵੇ ਐਂਡ ਉਹਦੀ ਪ੍ਰੋਪਰ ਚੈਕਿੰਗ ਹੋ ਸਕੇ।
ਕਿੰਨੇ ਮੁਲਾਜ਼ਮ ਸਰ ਇਸ ਨਾਕੇ ਤੇ ਲੱਗੇ?
ਇਹਦੇ ਵਿੱਚ ਅ, ਜਿਵੇਂ ਮੈਂ ਕਿਹਾ ਸੀਗਾ ਕਿ ਤੇਈ ਪੁਆਇੰਟਸ ਹੈਗੇ ਨੇ ਅ, ਪਠਾਨਕੋਟ ਦੇ ਵਿੱਚ and minimum twenty personnel have been deployed on each naka point, which takes figure ਸਾਢੇ ਚਾਰ ਸੌ ਤੋਂ ਉੱਪਰ ਉੱਪਰ, ਕਰੀਬਨ ਚਾਰ ਸੌ ਸੱਠ ਬੰਦੇ ਅਸੀਂ ਲਾਏ ਹੈ। ਇਹਦੇ ਵਿੱਚ ਛੇ ਜੀਓਜ਼ ਜਿਹੜੇ ਡੀਐਸਪੀ ਸਾਹਿਬ ਹੈਗੇ ਨੇ, ਐਸਪੀ ਹੈੱਡਕੁਆਟਰ ਹੀ ਸਾਰਾ ਆਪ ਸੁਪਰਵਾਈਜ਼ ਕਰ ਰਹੇ ਨੇ ਇਸ ਆਪਰੇਸ਼ਨ ਨੂੰ।
ਕੋਈ ਮੇਜਰ ਰਿਕਵਰੀ ਹੋ ਪਈ?
ਸਰ, ਪੁਲਿਸ ਤੋਂ ਇਲਾਵਾ ਬੀਐਸਐਫ ਔਰ ਅ, ਬਾਕੀ ਕੰਪਨੀਆਂ ਵੀ ਹੈਗੇ?
ਤੁਸੀਂ ਦੇਖੋ, ਜਿਹੜੀ ਸਾਨੂੰ ਇਲੈਕਸ਼ਨ ਕਰਕੇ ਸੀਏਪੀਐਫ ਦਾ ਕੰਪੋਨੈਂਟ ਮਿਲਿਆ ਹੈਗਾ, ਉਹਨਾਂ ਨੂੰ ਵੀ ਆਪਾਂ ਯੂਜ਼ ਕਰ ਰਹੇ ਨੇ ਐਂਡ ਜਿਹੜਾ ਆਪਣੇ ਕੋਲ ਐਸਓਜੀ ਕੰਪੋਨੈਂਟ ਹੈ, we are using them also.
Sir, ਕੋਈ ਮੇਜਰ ਰਿਕਵਰੀ ਹੋਈ ਹੋਈ?
ਕੁਝ ਰਿਕਵਰੀਜ਼ ਹਜੇ ਹੋਈਆਂ ਹੈ, ਕੁਝ ਕੁਝ ਚੱਲ ਰਹੀਆਂ ਹੈਗੀਆਂ। ਤਾਂ once the operation is completed at around two, ਫਿਰ ਵੀਲ ਸ਼ੇਅਰ ਸਾਰਾ ਜਿਹੜਾ ਪ੍ਰੋਗਰੈਸ ਮੀਡੀਆ ਦੇ ਨਾਲ ਸ਼ੇਅਰ ਕਰਦੇ ਆ।